ਬੋਲਿਆ ਆਪਦੇ ਸਹੁਰਿਆਂ ਨੂੰ, ਆਪਦੀ ਘਰ ਵਾਲੀ ਨੂੰ, ਹਨਾ, ਬਹੁਤ ਵੱਡਾ ਝੂਠ ਮਾਰ ਕੇ ਉਹਨੇ ਰਿਸ਼ਤਾ ਲੈ ਲਿਆ। ਆਹ ਬੰਦਾ ਜਿਹੜਾ ਸਾਹਮਣੇ ਦੇਖ ਰਿਹਾ ਨਾ, ਇਹਨੇ ਇਹ ਗੱਲ ਕਹੀ ਸੀ ਆਪਦੇ ਸਹੁਰਿਆਂ ਨੂੰ, ਮੈਂ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹਾਂ। ਤੇ ਕੰਮ ਕੀ ਆ? ਬੱਕਰੀਆਂ ਦੇਖ ਲਓ, ਬੱਕਰੀਆਂ ਚਾਰਦਾ ਆ। ਇਧਰ ਕੁੱਕੜ ਰੱਖੇ ਆ, ਟਰਕੀਆਂ ਰੱਖੀਆਂ, ਇਹੋ ਜਿਹੇ ਕੰਮ ਕਰਦਾ ਜਮਾ ਯਾਰ। ਜਿਹੜੇ ਵੀ ਮੈਂ ਨਾ ਯਾਰ ਕੀ ਕਵਾਂ ਬਾਈ ਯਾਰ ਤੈਨੂੰ, ਕੰਮਾਂ ਵਾਲੇ ਤੈਨੂੰ ਸਹੁਰਿਆਂ ਨੂੰ ਪਤਾ ਲੱਗ ਗਿਆ ਹੁਣ ਤੇਰੀ ਅਸਲੀਅਤ ਦਾ।
ਪਹਿਲਾਂ ਐਂ ਦੱਸ, ਪੁੱਛ ਕੇ ਕਿਹਨੂੰ ਆਇਆ ਫਾਰਮ 'ਚ ਤੂੰ?
ਪੁੱਛ ਕੇ ਵੀ ਬਾਹਰ ਖੁੱਲਾ ਸੀ, ਮੈਂ ਵੜ ਗਿਆ। ਨਹੀਂ, ਆਹ ਤੇਰੀ ਗੱਲ ਚੰਗੀ ਹੈ, ਤੂੰ ਮੇਮਣੇ ਚੱਕੀ ਫਿਰਦਾ ਹੈ।
ਕੀ ਮਾੜਾ, ਕਿੱਡਾ ਸੋਹਣਾ ਬੇਬੀ ਬਣਾ।
ਨਹੀਂ, ਗੱਲ ਫਿਰ ਤੂੰ ਸਹੁਰਿਆਂ ਨੂੰ ਤਾਂ ਇਹ ਕਿਹਾ ਸੀ ਮੈਂ ਪੰਜਾਬ ਪੁਲਿਸ 'ਚ ਹੈ।
ਹੂੰ।
ਤੇ ਫਿਰ ਕੰਮ ਤੂੰ ਬੱਕਰੀਆਂ ਦਾ ਕਰਦਾ, ਝੂਠ ਬੋਲਣ ਦੀ ਕੀ ਲੋੜ ਸੀ? ਫਿਰ ਤੂੰ ਸਿੱਧੀ ਗੱਲ ਦੱਸਦਾ ਮੈਂ ਤਾਂ ਯਾਰ ਬੱਕਰੀਆਂ ਮਾੜੀਆਂ, ਤੂੰ ਝੂਠ ਕਿਉਂ ਬੋਲਿਆ ਵੀ ਪੰਜਾਬ ਪੁਲਿਸ 'ਚ ਹੈ ਮੈਂ?
ਬੱਕਰੀਆਂ ਮਾੜੀਆਂ ਬਾਈ? ਕੀ ਝੂਠ ਬੋਲਿਆ? ਤੇ ਹੈਗਾ ਹੀ ਆ ਬਾਈ ਉਹ ਤਾਂ ਮੈਂ।
ਪੰਜਾਬ ਪੁਲਿਸ 'ਚ ਹੈ, ਸਰਕਾਰੀ ਮੁਲਾਜ਼ਮ ਹੈ।
ਹਾਂ, ਸਰਕਾਰੀ ਆ ਬਾਈ। 8.5 ਲੱਖ ਬੰਦੇ ਨੇ ਫਾਰਮ ਭਰੇ ਸੀ, 5200 ਚ ਭਰਤੀ ਹੋਇਆ ਮੈਂ।
ਕਿਹੜੇ ਸਾਲ 'ਚ ਭਰਤੀ ਹੋਇਆ?
2016 ਚ।
ਕੀ ਪੋਸਟ ਤੇ ਹੁਣ?
ਮੈਂ ਸਿਪਾਹੀ ਭਰਤੀ ਹੋਇਆ, ਸਿਪਾਹੀ ਆ ਮੈਂ। ਪਹਿਲਾਂ ਮੈਂ ਬੇਸਿਕ ਟ੍ਰੇਨਿੰਗ ਕੀਤੀ, ਫਿਰ ਕਮਾਂਡੋ ਕਰੀ, ਫਿਰ ਮੇਰਾ ਸ਼ੂਟਿੰਗ ਕਰਕੇ SOG ਚ ਵੀ ਨਾਂ ਸੀਗਾ।
ਕਿਹੜੇ ਜ਼ਿਲ੍ਹੇ ਦਾ ਨੰਬਰ? ਕਿਹੜੇ ਜ਼ਿਲ੍ਹੇ ਦਾ ਨੰਬਰ?
ਫਿਰ ਮੇਰੇ ਥੋੜਾ ਜਿਹਾ ਇੱਕ ਫਿਜ਼ੀਕਲੀ ਅਨਫਿਟ ਸੀ ਥੋੜਾ ਜਿਹਾ ਮੈਂ, ਉਹ ਟੀਮ ਚੋਂ ਮੈਂ ਨਿਕਲਿਆ ਆਇਆ ਸੀਗਾ।
ਨਹੀਂ, ਹੁਣ ਕਿਹੜੇ ਜ਼ਿਲ੍ਹੇ ਦਾ ਨੰਬਰ ਹੈ?
ਹੁਣ ਮੇਰੇ ਕੋਲ ਬਠਿੰਡੇ ਦਾ ਹੀ ਆ।
ਤੇ ਫਿਰ ਬੱਕਰੀਆਂ ਕਿਉਂ ਕਰਦਾ ਹੈ? ਬੱਕਰੀਆਂ ਕਿਉਂ ਇਹ?
ਬੱਕਰੀਆਂ ਦਾ ਇਹ ਬਈ ਇਹ ਸ਼ੌਂਕ ਆ ਮੇਰਾ ਇਹ ਯਾਰ। ਹੁਣ ਮੁਲਾਜ਼ਮ ਲਾ ਕੇ ਪਸ਼ੂ ਵੀ ਨਾ ਰੱਖ ਗਏ, ਫਿਰ ਕੱਲ ਨੂੰ ਆਖਿਆ ਮੱਝ ਗਾਂ ਨਾ ਰੱਖੋ, ਕੁੱਤਾ ਨਾ ਰੱਖੋ, ਬਿੱਲੀ ਨਾ ਰੱਖੋ, ਆਹ ਨਾ ਰੱਖੋ।
ਚੱਲ ਮੱਝਾਂ ਤੇ ਟੌਰੀ ਕੰਮ ਆ, ਬੱਕਰੀਆਂ ਯਾਰ ਮੈਨੂੰ ਤਾਂ ਸੰਗ ਜੀ ਆਈ ਜਾਂਦੀ ਹੈ।
ਤੈਨੂੰ ਆਉਂਦੀ ਬਈ, ਮੈਨੂੰ ਨਹੀਂ ਨਾ ਆਉਂਦੀ।
ਆ ਵੇਖੀ ਮੇਰੇ ਮੂੰਹ ਨਾਲ ਕਿਤੇ ਪੈਰ ਪੂਰ
ਆਹ ਦੇਖ ਕਿੱਡਾ ਸੋਹਣਾ ਬੱਚਾ। ਲੈ ਵੇਖ ਲੈ, ਇਹਨੂੰ ਕੀ ਹੈ ਇਹ ਚ ਸ਼ਰਮ ਵਾਲਾ ਕੀ ਕੰਮ ਹੈ ਇਹ ਚ?
ਨਹੀਂ ਯਾਰ, ਆਪਣੇ ਲੋਕ ਕਹਿ ਜਾਂਦੇ ਵੀ ਇਹ ਤਾਂ ਯਾਰ ਟੌਰੀ ਕੰਮ ਨਹੀਂ ਤਾਂ ਮੀਂਗਣਾ ਘੋਲਦੀਆਂ ਐ।
ਮੀਂਗਣਾ ਬਈ ਵੱਡੇ ਬਾਦਲ ਦੀਆਂ ਵੀ ਰੱਖੀਆਂ ਸੀ। ਸੁਖਬੀਰ ਬਾਦਲ ਨੇ ਵੇਖਿਆ ਭੇਡਾਂ ਨੂੰ ਰੋਟੀ ਖਵਾਈ ਜਾਂਦਾ।
ਅੱਛਾ, ਵੇਖੀ ਨਹੀਂ ਬਾਈ ਮੈਂ।
ਵੀਡੀਓ ਦੇਖੀਆਂ ਨੀ ਸੁਖਬੀਰ ਦੀਆਂ? ਉਹਦਾ ਫਾਰਮ ਦੇਖ ਕੇ ਆ ਉਹਨੂੰ ਕੀ ਲੋੜ ਆ ਬੱਕਰੀਆਂ ਰੱਖਣ ਦੀ, ਭੇਡੂ ਰੱਖਣ ਦੀ? ਪਾਕਿਸਤਾਨੀ ਦੁੰਬੇ ਆ ਉਹਦੇ ਕੋਲੇ।
ਤੇਰੀ ਤਨਖਾਹ ਕਿੰਨੀ ਹੈ ਬਾਈ?
ਤਨਖਾਹ ਹੈਗੀ 55 56,000 ਆਉਂਦੀ ਆ ਬਈ।
ਉਧਰੋਂ ਪੂਰਾ ਨਹੀਂ ਪੈਂਦਾ ਜਾਂ ਕੀ ਚੱਕਰ ਹੈ ਵੀ ਆ?
ਪੂਰਾ ਪੈਂਦਾ ਬਈ, ਪੂਰੀ ਵਧੀਆ ਤਨਖਾਹ 60,000 ਰੁਪਏ।
ਤੇ ਫਿਰ ਆ ਰੱਖਣ ਦਾ ਕੀ ਵੀ ਸ਼ੌਂਕ ਹੈ?
ਇਹ ਸ਼ੌਂਕ ਆ ਬਈ ਟਾਈਮ ਟਾਪ ਦਾ। ਤੇਰੇ ਜਵਾਕ ਹੁਣ ਮੋਬਾਈਲ ਚੱਕੀ ਬੈਠੇ ਹੋਣਗੇ, ਮੇਰੀਆਂ ਦੋਵੇਂ ਕੁੜੀਆਂ ਆਉਣਗੀਆਂ, ਇੱਥੇ ਆ ਜਾਣਗੀਆਂ ਪੜ੍ਹ ਕੇ।
ਹਾਂ,
ਉਹ ਇੱਕ 3.5 ਸਾਲਾਂ ਦੀ, ਇੱਕ ਪੰਜਾਂ ਦੀ, ਆ ਕੇ ਇਹਨਾਂ ਨਾਲ ਖੇਡੀ ਜਾਣਗੀਆਂ, ਮਿੱਟੀ 'ਚ ਖੇਡੀ ਜਾਣਗੀਆਂ। ਉਹ ਉਧਰ ਸਬਜ਼ੀ ਲਾਈ ਆ, ਹੁਣ ਤਾਂ ਸਬਜ਼ੀ ਲਾਉਣੀ ਵੀ ਹਾਂ, ਬਿਨਾਂ ਰੇਹ ਸਪਰੇਅ ਤੋਂ ਆਏ, ਕੋਈ ਜਿਵੇਂ ਮਰਜ਼ੀ ਆਪ ਹੀ ਹੋ ਜਾਂਦੀ ਹੈ।
ਅੱਛਾ, ਆਹ ਸਬਜ਼ੀ ਹੈ ਆ ਵੀ ਤੇਰੀ ਵੀ ਲਾਈ ਹੋਈ ਸਬਜ਼ੀ ਬਿਨਾਂ ਰੇਹ ਸਪਰੇ ਤੋਂ ਹੈ।
ਹਾਂ,
ਤੇ ਕੁੱਕੜ ਵੀ ਰੱਖੇ ਆ?
ਸਾਰਾ ਕੁਝ ਰੱਖਿਆ ਬਾਈ। ਮੈਨੂੰ ਤਾਂ ਹੋਰ ਵੀ ਕੋਈ ਲਿਆਉਣਾ ਸ਼ੌਂਕ ਬਹੁਤ ਆ ਮੈਨੂੰ ਤਾਂ।
ਨਹੀਂ, ਇਹ ਪੂਰਾ ਫਿਰ ਫਾਰਮ ਹੀ ਬਣਾਤਾ ਹੈ।
ਫਾਰਮ ਆ, ਬੰਦਾ ਰੱਖਿਆ ਆਪਣਾ ਹੋਵੇ। ਇਹ ਤਾਂ ਮੈਂ ਅਜੇ ਡਿਊਟੀ ਜਾ ਵੜਨਾ, ਨਹੀਂ ਤਾਂ ਮੈਂ ਇੱਥੇ ਪਤਾ ਨਹੀਂ ਕੀ ਕੀ ਘੋੜੇ ਘਾੜੇ ਹੋਰ ਵੀ ਕੁਛ ਲਿਆਵਾਂ ਬਾਈ।
ਤੇ ਇਹ ਅੱਛਾ, ਫਾਰਮ ਦਾ ਬਈ ਫਾਇਦਾ ਕੀ ਹੈ ਜਿਵੇਂ ਫਾਰਮ ਬਣਾ ਕੇ?
ਆਹ ਵੇਲਾ ਹੁਣ ਆਹ ਦੱਸ ਕੀ ਪਹਿਲਾਂ ਇਹ ਦੱਸ, ਆਹ ਤੈਨੂੰ ਸੋਹਣਾ ਨਹੀਂ ਲੱਗਿਆ ਹੁਣ ਸਿਸਟਮ?
ਸਿਸਟਮ ਵੈਸੇ ਯਾਰ ਹਾਂ, ਸਹੀ ਦੱਸਾਂ ਤਾਂ ਸੋਹਣਾ ਲੱਗ ਰਿਹਾ।
ਹੁਣ ਸ਼ਾਮ ਨੂੰ ਬਾਈ ਇੱਥੇ ਬਹਿ ਜਾਂਦੇ ਆ ਆਪਦੇ ਪਰਿਵਾਰ ਨਾਲ ਮੰਜੇ ਡਾਹ ਕੇ, ਵਧੀਆ ਵਿਊ ਆ ਸਾਰਾ। ਲੋਕ ਚਿੜੀਆ ਘਰ 'ਚ ਪੈਸੇ ਦੇ ਕੇ ਜਾਂਦੇ, ਆਪਾਂ ਨੂੰ ਫ੍ਰੀ ਆਫ ਕਾਸਟ।
ਪਰ ਮੈਂ ਤਾਂ ਉਸ ਹਿਸਾਬ ਨਾਲ ਕਹਿੰਦਾ ਨਾ ਵੀ ਜਿਵੇਂ ਆਪਣੇ ਲੋਕ ਕਹਿੰਦੇ ਆ ਵੀ ਜ਼ਿਮੀਂਦਾਰ ਬੰਦਾ ਯਾਰ ਆਹ ਕੰਮ ਨਾ ਕਰੇ, ਛੋਟਾ ਕੰਮ ਨਾ ਕਰੇ, ਆਪਣੀ ਸੋਚ ਬਣ ਗਈ, ਮੈਂ ਵੀ ਉਸ ਹਿਸਾਬ ਨਾਲ ਹੀ ਕਹਿਤਾ।
ਬਾਈ ਜਦੋਂ ਆਪਣੀ ਜਨਾਨੀਆਂ ਜਾ ਕੇ ਬੈਂਕ ਦੇ ਵਿੱਚ 50-50 ਹਜ਼ਾਰ ਰੁਪਇਆ ਕਮੇਟੀਆਂ ਚੱਕਦੀਆਂ ਜਾ ਕੇ, ਉਦੋਂ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ। ਬੰਦਾ ਹੋ ਕੇ ਬੁੜੀਆਂ ਜਾ ਕੇ ਲੋਨ ਚੱਕਦੀਆਂ, ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਗੀ। ਕਿ ਇਹਦੇ ਪੈਸੇ ਮਾਰਦੇ ਆਪਾਂ ਜਾ ਕੇ, ਰਿਸ਼ਤੇਦਾਰ ਤੋਂ ਉਧਾਰ ਫੜ ਲੈਂਦੇ, ਟੁੱਟਿਆ ਮੂੰਹ ਬਣਾ ਕੇ ਮੁੜ ਕੇ ਪੈਸੇ ਮੁੱਕਰਦੇ ਆ, ਉੱਥੇ ਸ਼ਰਮ ਚਾਹੀਦੀ ਆਪਾਂ ਨੂੰ।
ਬੇਈਮਾਨੀਆਂ ਕਰਦੇ ਆ, ਆਪਦੇ ਸਰੀਕੇ 'ਚ ਬੇਈਮਾਨੀਆਂ, ਵੱਟਾਂ ਵੱਢਦੇ ਆ ਇੱਕ ਦੂਜੇ ਦੀਆਂ, ਰਾਹ ਵੱਢਦੇ ਆ, ਉਦੋਂ ਸ਼ਰਮ ਆਉਣੀ ਚਾਹੀਦੀ। ਇਹ ਕੰਮ 'ਚ ਕਾਹਦੀ ਸ਼ਰਮ ਆ ਬਈ? ਆ ਵੇਖ ਕਿੱਡਾ ਵਧੀਆ, ਨਾਲੇ ਦੁੱਧ ਪੀਣਾ, ਦੁੱਧ ਸਾਰਿਆਂ ਨਾਲੋਂ ਚੰਗਾ ਬੱਕਰੀਆਂ ਦਾ ਇਹਦਾ। ਮੈਨੂੰ ਕਹੀ ਜਾਂਦਾ ਮੁਲਾਜ਼ਮ ਮੁਲਾਜ਼ਮ ਮੁਲਾਜ਼ਮ, ਬਈ ਆਪਦੇ ਥਾਂ ਤੇ ਆ।
ਮਿਹਨਤ ਹੈ ਹਨਾ।
ਹੁਣ ਇਕੱਲੇ ਹੀ ਸਾਰੀ ਮੁਲਾਜ਼ਮ ਦੇ ਵਿੱਚ, ਨੌਕਰੀ ਦੇ ਵਿੱਚ ਬਹੁਤ ਮੈਂ ਤੂੰ ਜਿਹਦੇ ਕਹਿੰਦਾ ਠੱਗੀ ਵੱਜ ਗਈ, ਉਹਨੂੰ ਬਹੁਤ ਰਿਸ਼ਤੇਦਾਰਾਂ ਨੇ ਆਖਿਆ ਬਈ ਤੁਸੀਂ ਮੁਲਾਜ਼ਮ ਹੈਗੇ ਆ, ਕੁੜੀਆਂ ਉੱਥੇ ਪੜਾ, ਡੀਐਸਪੀ ਕਿਹੜਾ ਆਪਣਾ ਸਕੂਲ ਆ ਉਹ ਡੀਪੀਐਸ, ਬਈ ਉੱਥੇ ਕੁਆਟਰ ਲੈ, ਉੱਥੇ ਸ਼ਹਿਰ 'ਚ ਜਾ।
ਹਾਂ ਹਾਂ,
ਆਪਾਂ ਬਈ ਜਮਾਂ ਨੀ, ਉਹ ਕਹਿੰਦੀ ਮੈਂ ਜਾਣਾ ਹੀ ਨਹੀਂ ਆ, ਇੱਥੇ ਸਾਰਾ ਜੀ ਲੱਗਿਆ ਬਈ ਸਾਡਾ। ਇੱਕ ਤਾਂ ਕੋਈ ਰੌਲਾ ਰੱਪਾ ਨਹੀਂ, ਕੋਈ ਵੱਡੀ ਸੜਕ ਨਹੀਂ, ਸਾਡੇ ਪਿੰਡ 'ਚ ਨਸ਼ਾ ਪੱਤਾ ਹੈ ਨਹੀਂ, ਸਾਰੇ ਭਰਾਵੀਂ ਤੌਰ ਤੇ ਬੈਠੇ ਆ।
ਗੱਲਾਂ ਸਿਆਣੀਆਂ ਨੇ।
ਠੀਕ ਹੈ, ਉੱਥੇ ਬਈ ਕੋਈ ਟੋਲਾ ਨਹੀਂ, ਨਾ ਮੁੰਡਾ ਨਾ ਕੁੜੀ ਦਾ ਕੋਈ ਲਿਹਾਜ਼ ਨਹੀਂ ਇੱਕ ਦੂਜੇ ਨਾਲ, ਕੋਈ ਕੋਈ ਕਿੱਥੋਂ ਦੀ ਵਾਣ ਵਾਣ ਦੀ ਲੱਕੜ ਬੈਠੀ ਹੈ। ਇੱਥੇ ਸਾਰੇ ਬਈ ਚਾਚੇ ਤਾਇਆਂ ਦੇ ਹੈਗੇ ਆ।
ਇੱਕ ਗੱਲ ਬਈ ਇਹਦੇ ਵਾਲੀ ਗੱਲ ਚੋਂ ਇਹ ਨਿਕਲ ਕੇ ਆਉਂਦੀ ਹੈ ਵੀ ਜਿਵੇਂ ਇਹ ਬਈ ਨੌਕਰੀ ਵੀ ਕਰਦਾ ਨਾ, ਸਰਕਾਰੀ ਨੌਕਰੀ, ਉਹਦੇ ਨਾਲ ਵੀ ਕੰਮ ਕਰੀ ਜਾਂਦਾ, ਤੇ ਕਈ ਮੇਰੇ ਵਰਗੇ ਜਮੇ ਹੀ ਵਿਹਲੇ ਬੈਠੇ ਜਿਹੜੇ ਬਿਨਾਂ ਨੌਕਰੀ ਤੋਂ ਸਾਰਾ ਟਾਈਮ ਉਹਨਾਂ ਕੋਲ ਤੋਂ ਕੁਝ ਵੀ ਕਰ ਸਕਦੇ,
ਬਾਈ ਉਹ ਤਾਂ ਹੁਣ ਬਾਈ ਇਕੱਲੇ ਫੋਨ ਤੇ ਬੈਠੇ ਰਹਿੰਦੇ, ਡਾਟਾ ਮਚਾਈ ਜਾਂਦੇ ਆ। ਠੀਕ ਹੈ, ਕਰਨਾ ਚਾਹੀਦਾ।
ਉਹਨਾਂ ਨੂੰ ਕੰਮ ਕਰਨਾ ਚਾਹੀਦਾ।
ਇਕੱਲਾ ਬਈ ਸਰਕਾਰੀ ਨੌਕਰੀ ਸਰਕਾਰ ਕਿੰਨਿਆਂ ਕੁ ਨੂੰ ਦੇ ਦੂਗੀ?
ਸਹੀ ਗੱਲ ਆ,
ਫਿਰ ਸਰਕਾਰੀ ਨੌਕਰੀ ਵਾਸਤੇ ਆਪਾਂ ਕਰਦੇ ਕੁਛ ਨਹੀਂ। ਟੈਸਟ ਤਾਂ ਬਈ ਭਈਏ ਪਾਸ ਕਰ ਕਰਕੇ ਆ ਰੇਲਵੇ 'ਚ ਲੱਗ ਜੂ ਕੋਈ, ਕਿੰਨੀਆਂ ਲੱਖਾਂ ਭਰਤੀ ਹੁੰਦੀ, ਪੰਜਾਬੀ ਲੱਗਦੇ ਨਹੀਂ ਰੇਲਵੇ 'ਚ।
ਕੰਮ ਆਪਣੇ ਵਾਲੀ ਤਿਆਰੀ ਨਹੀਂ ਕਰਦੇ ਹਨ।
ਤਿਆਰੀ ਨਹੀਂ ਕਰਦੇ, ਕਹਿੰਦੇ ਬੀਏ ਐਮਏ ਆਪਣੇ ਵਾਲਿਆਂ ਕੋਲੇ, ਬੀਐਡ ਕਰ ਲਈ।
ਹਾਂ, ਕੰਮ ਵੀ ਜਿੱਥੇ
ਹੁਣ ਬੀਐਡ ਕਰਕੇ ਈਟੀਟੀ ਕਰਕੇ ਪਤਾ ਹੈ ਬਈ ਵੈਕੈਂਸੀ ਕਿੰਨੇ ਕੁ ਟੀਚਰ ਰੱਖੀ ਜਾਣਗੇ। ਆਪਾਂ ਨੂੰ ਪਤਾ ਅੱਜ ਜਿਹੜੇ ਪਹਿਲਾਂ ਵਾਲਿਆਂ ਨੇ ਕਰ ਲਈ, ਟੈਂਕੀਆਂ ਤੇ ਜਾਂ ਲੱਗ ਗਏ, ਟੈਂਕੀਆਂ ਤੇ ਬੈਠੇ ਆ ਬਈ, ਹਜੇ ਕੋਈ ਪੋਸਟ ਹੈ ਨਹੀਂ।
ਉਹ ਲੱਗ ਗਏ, ਉਹਦਾ ਹੀ ਫਾਇਦਾ,
ਆਪਾਂ ਕਿਉਂ ਆਪਦੇ ਜਵਾਕਾਂ ਨੂੰ ਬੀਐਡ ਈਟੀਟੀ ਕਰਾਉਣੇ?
ਹੋਰ ਕੰਮ ਕਰ ਲੋ।
ਬਹੁਤ ਆ ਬਈ ਬਿਜ਼ਨਸ ਆਪਦੇ ਵਾਧੂ ਆ।
ਸਹੀ ਹੈ, ਮੈਂ ਆਪ
ਗੁਜਰਾਤੀ ਬਈ ਕਿਤੇ ਨਾ ਪੁਲਿਸ 'ਚ ਲੱਗਣ ਨਾ ਫੌਜ 'ਚ ਲੱਗਣ, ਉਹਨਾਂ ਨੇ ਆਪਦਾ ਬਿਜ਼ਨਸ ਹੀ ਤੋਰਨਾ ਹੁੰਦਾ।
ਸਹੀ ਗੱਲ ਆ।
ਆਪਾਂ ਬਈ ਮੈਂ ਆਪ ਬਈ ਉਮਰ ਮੈਂ 10-15 ਸਾਲ ਫੌਜ ਤੇ ਆ, ਪੁਲਿਸ ਦੇ ਪਿੱਛੇ ਮੈਂ ਭੱਜ ਭੱਜ ਕੇ ਆਪਦੇ ਖਰਾਬ ਕਰਤੇ। ਉਦੋਂ ਦਾ ਬਿਜ਼ਨਸ ਚਲਾਇਆ ਹੁੰਦਾ, ਅੱਜ ਨੂੰ ਮੈਨੂੰ ਨੌਕਰੀ ਦੀ ਨਹੀਂ ਲੋੜ ਸੀ।
ਅੱਛਾ ਜੀ, ਨੌਕਰੀ ਤੇ ਚਲੋ ਗੱਲ ਵੱਖਰੀ ਰਹੀ। ਆ ਜਿਹੜਾ ਕੰਮ ਹੈ, ਫਾਰਮ ਬਣਾਇਆ ਨਾ, ਗੋਟ ਫਾਰਮ ਹੈ
ਹਾਂਜੀ, ਇਹ ਬੱਕਰੀ ਪਾਲਣ ਦਾ ਆਪਣਾ ਗੋਟ ਫਾਰਮ ਹੀ ਹੈਗਾ ਬਈ।
ਇਹ ਵੀ ਫਾਇਦੇ ਵਾਲਾ ਕੰਮ ਜੇ ਕਿਸੇ ਨੇ ਖੋਲਣਾ ਵੀਰ ਭਰਾ ਨੇ।
ਹਾਂ, ਬਹੁਤ ਫਾਇਦਾ ਬਈ ਇਹ ਚ। ਹਾਂ, ਅੱਗੇ ਹੁੰਦਾ ਸੀ ਵੀ ਬਾਹਰ ਚਾਰਦੇ ਸੀ, ਗਰੀਬ ਧੰਦੇ ਨਾਲ ਜੁੜਿਆ ਜਾਂਦੇ, ਗਰੀਬ ਬੰਦਾ ਕਰਦਾ ਸੀ, ਵਿਆਹ ਵੀ ਨਹੀਂ ਹੁੰਦੇ ਸੀਗੇ। ਠੀਕ ਹੈ, ਅਦਰ ਕਾਸਟਾਂ ਚੋਂ ਬੱਕਰੀਆਂ ਵਾਲੇ ਆਪਦੇ ਮੰਨ ਲਓ ਵਿਆਹ ਕਰਾਉਂਦੇ ਸੀਗੇ।
ਹਾਂ ਹਾਂ,
ਠੀਕ ਹੈ, ਪਰ ਹੁਣ ਬਈ ਆ ਜਿਹੜਾ ਨਵਾਂ ਮਾਡਰਨ ਕੰਮ ਆ ਗਿਆ ਸਟਾਲ ਫੀਡ ਤੇ, ਮੱਝਾਂ ਗਾਈਆਂ ਨੂੰ ਬੱਕਰੀਆਂ ਰੱਖਣੀਆਂ। ਇੱਥੇ ਖੜਾ ਤੂੰ, ਮੁਸ਼ਕ ਆਉਂਦਾ ਤੈਨੂੰ ਕੋਈ?
ਨਾ,
ਸਾਫ ਸਫਾਈ ਦੇਖ ਲੈ, ਕੋਈ ਕਿਤੇ ਬਾਹਰ ਨਹੀਂ ਚਾਰਨੀਆਂ, ਇਹਦੇ ਵਿੱਚ ਕਰਕੇ ਛੱਡ ਕੇ ਆ। ਹੁਣ ਗਰਮੀ ਚ ਅੰਦਰ ਬੈਠੀਆਂ ਬੱਕਰੇ ਆਪਣੇ ਕੋਲੇ ਲੱਖ ਲੱਖ ਡੇਢ ਡੇਢ ਲੱਖ ਦੇ।
ਹਾਂ, ਅੱਛਾ
ਹਾਂ, ਪੂਰੀ ਆਮਦਨ ਆ ਬਈ, ਮੈਨੂੰ ਆਪਦੀ ਤਨਖਾਹ ਕਢਾਉਣ ਦੀ ਲੋੜ ਨਹੀਂ ਪੈਂਦੀ, ਸਾਰੇ ਪੈਸੇ ਇਹ ਚ ਵਰਤਦਾ। ਪਰ ਹੁਣ ਇਹ ਚ ਵੀ ਲੋਕ ਬਈ ਫੇਲ ਹੋਈ ਜਾਂਦੇ ਆ, ਉਹ ਉਹਨਾਂ ਦਾ ਆਪਦਾ ਕਾਰਨ ਆ, ਉਹਨਾਂ ਨੂੰ ਗਿਆਨ ਹੈ ਨਹੀਂ, ਉਹਨਾਂ ਨੂੰ ਤਜਰਬਾ ਹੈ ਨਹੀਂ।
ਅੱਛਾ, ਤੇ ਜੇ ਗਿਆਨ ਲੈਣਾ ਫਿਰ ਕੀ ਕਰੇ ਬੰਦਾ?
ਉਹ ਬਈ ਟ੍ਰੇਨਿੰਗ ਲੈ ਲੇ, ਸਰਕਾਰੀ ਟ੍ਰੇਨਿੰਗ ਹੁੰਦੀ ਆ, ਪਰ ਉਹ ਚ ਇੰਨਾ ਤਜਰਬਾ ਨਹੀਂ।
ਟ੍ਰੇਨਿੰਗ ਕਿੱਥੋਂ ਮਿਲਦੀ ਆ?
ਆਪਣੇ ਇੱਥੇ ਫਾਰਮ ਤੇ ਹੁੰਦੀ ਆ, ਹਰ ਮਹੀਨੇ ਟ੍ਰੇਨਿੰਗ ਹੁੰਦੀ ਆ ਬਈ ਇੱਥੇ।
ਅੱਛਾ, ਟ੍ਰੇਨਿੰਗ ਦਿੰਦੇ ਆ?
ਹਾਂ, ਬੱਕਰੀ ਕਿਹੜੀ ਖਰੀਦਣੀ ਹੈ, ਕਿਵੇਂ ਸਾਂਭਣਾ, ਕਿਵੇਂ ਕਰਨਾ, ਕਿੱਥੇ ਘਾਟਾ ਕਿੱਥੇ ਵਾਧਾ। ਘਾਟੇ ਵੀ ਬਹੁਤ ਆ ਬਈ ਇਹ ਚ, ਐਵੇਂ ਆਪਣੀ ਵੀਡੀਓ ਵੇਖ ਕੇ ਕੋਈ ਫਸ ਵੀ ਨਾ ਜਾਵੇ।
ਅੱਛਾ,
ਤੇ ਪੈਸਾ ਵੀ ਬਹੁਤ ਹੈ, ਇਨਕਮ ਵੀ ਵਧੀਆ ਹੈਗੀ ਆ। ਤੁਹਾਨੂੰ ਨੌਕਰੀ ਕਰਨ ਦੀ ਲੋੜ ਨਹੀਂ ਪੈਣੀ, ਤੁਸੀਂ 10 ਬੱਕਰੀਆਂ ਤੋਂ ਕੰਮ ਸ਼ੁਰੂ ਕਰ ਲਓ।
ਆਪਦਾ ਨੰਬਰ ਬੋਲ ਦੇ ਬਈ,
ਨੰਬਰ ਆਪਣਾ ਵੀਰੇ 90563 38435 ਹੈਗਾ। ਠੀਕ ਹੈ, ਬਾਕੀ ਕਿਸੇ ਨੇ ਵੀ ਬਈ, ਹਾਂ, ਪਿੰਡ ਹੈਗਾ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਬਈ।
ਪਿੰਡ ਐਡਰੈਸ ਵੀ ਬੋਲ ਦੇ, ਕਿ ਕਿਸੇ ਨੇ ਆਉਣਾ ਫੋਨ ਕਰਕੇ ਆ ਜਾਊਗਾ।
2 ਦਿਨਾਂ ਦੀ ਇੱਥੇ ਟ੍ਰੇਨਿੰਗ ਹੁੰਦੀ ਆ, ਹਰ ਮਹੀਨੇ ਟ੍ਰੇਨਿੰਗ ਹੁੰਦੀ ਆ।
ਜਿਹੜਾ ਭਰਾ ਨਹੀਂ ਟ੍ਰੇਨਿੰਗ ਲਾਇਆ ਫ੍ਰੀ ਐਡਵਾਈਸ ਲੈਣੀ ਹੈ, ਉਹ ਹਰ ਮੰਗਲਵਾਰ ਆਪਣੇ ਕੋਲ ਇੱਥੇ ਆ ਕੇ, ਠੀਕ ਹੈ। ਹੁਣ ਉਹ ਨਾ ਕਹਦੇ ਬਈ ਗੋਪੀ ਨੇ ਬੁੱਧਵਾਰ ਰੱਖਤਾ, ਇਹਨੇ ਮੰਗਲਵਾਰ ਰੱਖਤਾ, ਠੀਕ ਹੈ। ਇਹ ਹਾਂ, ਇਹ ਨਹੀਂ, ਇਹ ਨਹੀਂਗਾ, ਇਹ ਆਪਣੇ ਨਾ ਇੱਥੇ ਮੰਗਲਵਾਰ ਨੂੰ ਮੰਡੀ ਰੱਖੀ ਆ ਆਪਾਂ।
ਮੰਗਲਵਾਰ ਬੁੱਧਵਾਰ ਕਰੀ ਜਾਂਦੇ ਤੁਸੀਂ ਵੈਸੇ, ਚਲੋ। ਅੱਛਾ,
ਬੱਕਰੀਆਂ ਖਰੀਦ ਵੀ ਸਕਦੇ ਆ, ਵੇਚ ਵੀ ਸਕਦੇ ਆ, ਠੀਕ ਹੈ। ਉਹ ਮੰਗਲਵਾਰ ਨੂੰ ਤਾਂ ਰੱਖਿਆ, ਮੈਂ ਵੀ ਇੱਥੇ ਆਇਆ ਕਰੂੰ, ਸਾਰੇ ਆ ਕੇ ਭਰਾ ਆਪਣੇ ਨੂੰ ਮਿਲ ਸਕਦੇ ਆ, ਐਡਵਾਈਜ਼ ਲੈ ਸਕਦੇ ਆ, ਬੱਕਰੀ ਕ੍ਰਾਸ ਕਰਵਾਉਣੀ ਆ, ਬੱਕਰੇ ਹੈਗੇ, ਸਾਰਾ ਕੁਝ ਫੀਡ ਵਗੈਰਾ ਸਾਰਾ ਕੁਝ ਇੱਥੇ ਉਪਲਬਧ ਆ ਬਈ ਆਪਣੇ ਏਰੀਏ 'ਚ। ਬਾਈ ਇੰਨਾ ਨੌਜਵਾਨ ਕੰਮ ਸ਼ੁਰੂ ਕਰ ਰਿਹਾ, ਇੱਕ ਬੱਕਰੀ ਤੋਂ ਕਰ ਲੈਣ, ਪੰਜਾਂ ਤੋਂ ਕਰ ਲੈਣ, 10 ਤੋਂ ਕਰ ਲੈਣ, ਇੱਕ ਸਾਲ ਦੇ ਦੇਣੇ ਧੰਦੇ ਨੂੰ, ਤੁਹਾਨੂੰ ਕਿਤੇ ਬਾਹਰ ਜਾਣ ਦੀ, ਕਿਤੇ ਨੌਕਰੀ ਕਰਨ ਦੀ ਲੋੜ ਨਹੀਂ ਪੈਣੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਰਾੜ ਬਾਈ।
ਹਾਂਜੀ, ਧੰਨਵਾਦ ਬਾਈ। ਹੁਣ ਤਾਂ ਨਹੀਂ ਬਾਈ ਇਹ ਚੀਜ਼ ਕਹਿੰਦਾ ਲਾਉਂਦਾ ਤੂੰ ਮੂਰੇ ਬਾਈ।
ਤੇ ਇਹ ਨਹੀਂ, ਮੈਨੂੰ ਫਿਰ ਕਲੈਰਿਟੀ ਨਹੀਂ।